ਸਵੇਰੇ ਸਵੇਰੇ ਚੱਲ ਸਾਰੇ ਕੰਮ ਨਿਬੇੜ ਲਈਏ ਫਟਾਫਟ। ਓਹੋ, ਕਰ ਵੀ ਬਾਹਲਾ ਜਾਂਦੇ।
ਮਹਾਰਾਣੀ ਲੱਗ ਗਈ ਮੱਥੇ, ਕਰਤਾ ਸਾਰਾ ਕੰਮ ਖਰਾਬ। ਮੈਂ ਤਾਂ ਐਸੀ ਮਹਾ ਰਸੋਈ 'ਚ ਨਹੀਂ ਹੈਗੀ, ਪਰ ਇਹ ਕਿਤੇ ਨਿਕਲੀ ਹੋਈ ਹੈਗੀ ਤੇ ਮੂਹਰੇ ਝਾੜੂ ਲਈ ਖੜੀ ਹੈਗੀ। ਹੁਣ ਤਾਂ ਨਹੀਂ ਕੰਮ ਬਣਦਾ। ਇਹ ਤਾਂ ਏਡੀ ਕਲਮੂਹੀ ਆ ਨਾ, ਜਿਹਦੇ ਮੱਥੇ ਲੱਗ ਜੇ ਉਹਨੂੰ ਰੋਟੀ ਨਸੀਬ ਨਹੀਂ ਹੁੰਦੀ ਨਪੁੱਤੀ ਨੂੰ। ਝਾੜੂ ਲਾਉਂਦੀ ਕਹਿੰਦਾ ਦੇਖ ਲੈ ਜਿਵੇਂ ਹੱਥ ਦੁਖਦੇ ਹੁੰਦੇ ਨੇਗੇ। ਇਹਦੀ ਪੱਟਾਂ ਗੁੱਤਨੀ ਇਹਦੀ ਸਮਾਰ ਕੇ ਇਹਦੀ ਮੈਂ। ਆ ਝਾੜੂ ਐ ਲਾਉਣੀ ਹੁੰਦੀ ਐ?
ਮੰਮੀ। ਮੰਮੀ, ਐਂ ਲਾਉਣੀ ਹੁੰਦੀ ਆ, ਕੀ ਹੋ ਗਿਆ?
ਕੀ ਹੋਣਾ ਸੀ? ਮੱਥੇ ਲੱਗ ਜਾ ਕਰ, ਮੂਹਰੇ ਰਿਹਾ ਕਰ, ਪਰੇ ਨਾ ਹੋ ਜਾ ਕਰ ਕਿਸੇ ਟਾਈਮ।
ਮੰਮੀ, ਮੇਰੀ ਗਲਤੀ ਤਾਂ ਦੱਸ ਦੋ।
ਨਪੁੱਤੀ, ਇਹ ਜਿਹੀ ਕੀ ਗਲਤੀ ਹੈ ਨੀ ਤੇਰੇ ਚ? 3 ਸਾਲ ਹੋ ਗਏ ਤੈਨੂੰ ਇਸ ਘਰ ਚ ਆਈ ਨੂੰ, ਹਜੇ ਤੱਕ ਕੋਈ ਪੋਤਾ ਨਾ ਪੋਤੀ ਦਾ ਮੂੰਹ ਨਹੀਂ ਦਿਖਾਇਆ।
ਮੰਮੀ, ਫਿਰ ਉਹ ਮੇਰੇ ਕੀ ਸਾਰੇ ਆ? ਉਹ ਤਾਂ ਹੁਣ ਰੱਬ ਦੇ ਸਾਰੇ ਆ, ਜਦੋਂ ਦੇਣਾ ਹੋਇਆ ਜਵਾਕ ਆਪੇ ਦੇ ਦੂਗਾ।
ਹਾਂ, ਮੇਰੇ ਕੀ ਸਾਰੇ ਐ। ਇਹ ਵੱਡੀ ਕੋਲੇ ਕਿਵੇਂ ਹੋ ਗਏ ਉਹਦੇ? ਕਿਵੇਂ ਰੱਬ ਨੇ ਸੁਣ ਲਈ ਛੇਤੀ? ਆਉਂਦੀ ਦੀ ਹੋ ਗਏ ਸੀ ਉਹਦੇ।
ਮੰਮੀ, ਤੁਹਾਨੂੰ ਵੀ ਪਤਾ ਗਾ ਵੀ ਇਹ 'ਚ ਮੇਰਾ ਕੋਈ ਕਸੂਰ ਨਹੀਂ। ਮੰਮੀ, ਤੂੰ ਵੀ ਇੱਕ ਔਰਤ ਆ, ਇੱਕ ਔਰਤ ਹੋ ਕੇ ਦੂਜੀ ਔਰਤ ਦਾ ਦੁੱਖ ਨਹੀਂ ਸਮਝ ਸਕਦੀ?
ਹਾਂ।
ਦੁੱਖ ਤਾਂ ਮੈਨੂੰ ਵੀ ਬਥੇਰਾ ਗਾ, ਪਤਾ ਨਹੀਂ ਮੈਂ ਰੱਬ ਦੇ ਕੀ ਮਾਂ ਮਾਰਿਆ ਜਿਹੜਾ ਮੇਰੀ ਸੁਣਦਾ ਹੀ ਨਹੀਂ।
ਨੀ ਤੈਂ ਨੀ, ਤੇਰੀ ਮਾਂ ਕੋਈ ਪਾਪ ਕਰਕੇ ਆਈ ਐ, ਤੇਰੀ ਮਾਂ ਬੈਤਲ ਉਹ ਪਾਪ ਕਰਕੇ ਆਈ ਐ ਕੋਈ।
ਮੰਮੀ, ਤੁਸੀਂ ਮੇਰੀ ਮੰਮੀ ਨੂੰ ਕਿਉਂ ਗੱਲ 'ਚ ਘੜੀਸਦੇ ਹੁੰਦੇ ਆ?
ਚੁੱਪ ਕਰਕੇ ਬਹਿ ਜਾ, ਗੁੱਤਨੀ ਫੜ ਕੇ ਬਾਹਰ ਕੱਢ ਦੂੰ।
ਉਹਦਾ ਵਿਚਾਰੀ ਦਾ ਤਾਂ ਨਾ ਸਿਵਾ ਥੱਲੋਂ, ਉਹ ਕਿਹੜਾ ਇਸ ਦੁਨੀਆ ਤੇ ਆ?
ਨਾ ਸਿਵਾ ਥੱਲੋਂ ਨਾਲੇ ਹੋਰ। ਨਪੁੱਤੀ ਆਪ ਤਾਂ ਮਰ ਗਈ, ਇਹਨੂੰ ਕਾਸੇ ਦੀ ਅਕਲ ਵੀ ਨਹੀਂ ਦੇ ਕੇ ਗਈ ਵੀ ਮੱਥੇ ਲੱਗਦੇ ਹੁੰਦੇ ਆ ਕਿਸੇ ਦੇ ਕਿ ਨਾ ਲੱਗਦੇ ਹੁੰਦੇ ਨੇ।
ਮੰਮੀ, ਮੈਂ ਵੀ ਤਾਂ ਇੱਕ ਇਨਸਾਨ ਆ, ਮੇਰੇ ਮੱਥੇ ਲੱਗਣ ਨਾਲ ਕੀ ਹੋ ਜਾਂਦਾ ਗਾ? ਇਹ ਤਾਂ ਬਸ ਮਨਾਂ ਦੇ ਵਹਿਮ ਹੁੰਦੇ ਆ।
ਆਹੋ, ਹੈਗੇ ਨੇ ਮੈਂ ਜਿੱਦੇ ਤੇਰੀ ਸ਼ਕਲ ਦੇਖ ਲੈ ਨਾ, ਰੋਟੀ ਨਸੀਬ ਨਹੀਂ ਹੁੰਦੀ, ਬੰਦਾ ਰੋਟੀ ਖਾ ਲੂਗਾ।
ਮੰਮੀ, ਤੁਸੀਂ ਤਾਂ ਨਾ ਊਈਂ ਬੋਲਣ ਦਾ ਮੌਕਾ ਭਾਲਦੇ ਰਹਿੰਦੇ ਆ ਮੈਨੂੰ। ਕੀ ਕਹਿ ਸਕਦੀ ਆ ਮੈਂ?
ਕੀ ਕਹਿ ਸਕਦੇ ਆਂ? ਝਾੜੂ ਚੱਕ ਲੈ ਤੇ ਮੇਰੀਆਂ ਨਜ਼ਰਾਂ ਤੋਂ ਦੂਰ ਹੋ ਜਾ। ਮੈਂ ਕੰਮ ਚੱਲੀ ਸੀ, ਪਤਾ ਨਹੀਂ ਕੰਮ ਬਣੂਗਾ ਪਤਾ ਨਹੀਂ ਨਾ।
ਮੰਮੀ, ਜਦੋਂ ਤੁਸੀਂ ਪਹਿਲਾਂ ਹੀ ਸੋਚ ਲੈਂਦੇ ਹੋ ਨਾ ਵੀ ਪਤਾ ਨਹੀਂ ਬਣੂਗਾ ਕਿ ਨਾ, ਕੰਮ ਕਦੇ ਨਹੀਂ ਬਣਦਾ। ਤੁਸੀਂ ਨਾ ਇਹੀ ਸੋਚ ਕੇ ਜਾਇਆ ਕਰੋ ਵੀ ਕੰਮ ਬਣੂਗਾ।
ਆ ਦੇਖ ਕਾਲੀ ਜੀਵਾ, ਇਹਨੇ ਕਰਤੇ ਬੋਲ ਕਰਤੇ ਬੋਲ, ਕੰਮ ਨਾ ਬਣੂ। ਚੱਲ ਨੀ ਹੋ ਪਰੇ।
ਮੰਮੀ ਨੂੰ ਪਤਾ ਨਹੀਂ ਕੀ ਮਿਲਦਾ ਗਾ ਮੈਨੂੰ ਕੁੱਟ-ਕੁੱਟ ਕੇ। ਇੱਕ ਜਵਾਕ ਕਰਕੇ ਹੀ ਮੇਰੀ ਕੁੱਤਿਆਂ ਵਾਲੀ ਜੂਨ ਹੋਈ ਪਈ ਆ। ਵੀ ਦੱਸ ਮੈਂ ਕਿਹਦਾ ਜਵਾਕ ਚੱਕ ਲਿਆਵਾਂ ਧੱਕੇ ਨਾਲ ਹੀ? ਉਹ ਤਾਂ ਜਦੋਂ ਰੱਬ ਨੇ ਦੇਣਾ ਗਾ ਉਦੋਂ ਹੀ ਦੇਣਾ ਗਾ।
ਸਹੀ ਗੱਲ ਆ, ਕੁੜੀਆਂ ਨੂੰ ਤਾਂ ਨਾ ਕੋਈ ਨਾ ਕੋਈ ਮੁਸੀਬਤ ਖੜੀ ਰਹਿੰਦੀ।
ਕੀ ਹੋ ਗਿਆ ਵੀਰਪਾਲ, ਮੰਮੀ ਬੋਲੀ ਜੇ ਜਾਂਦੀ ਸੀ?
ਦੀਦੀ ਬਸ ਉਹੀ ਗੱਲਾਂ, ਤੂੰ ਕਲ ਮੂੰਹੀ ਆ, ਤੂੰ ਮੱਥੇ ਨਾ ਲੱਗਿਆ ਕਰ, ਇਹ ਆ ਵੋ ਆ, ਪੁੱਠਾ ਸਿੱਧਾ ਗੰਦੇ ਗੰਦੇ ਲਫ਼ਜ਼ ਬੋਲਦੀ ਆ ਮੰਮੀ।
ਹੁਣ ਮੰਮੀ ਨੂੰ ਕੌਣ ਸਮਝਾਵੇ? ਲੈ ਹੁਣ ਤੇਰੇ ਤਾਂ ਵੱਸ ਦੀ ਕੋਈ ਗੱਲ ਨਹੀਂ ਹੈਗੀ। ਹੁਣ ਜਿੱਦੇ ਉਹਦੇ ਟੈਸਟ ਕਰਵਾਏ ਨੇ, ਮੈਂ ਵੀ ਨਾਲ ਹੀ ਗਈ ਸੀ, ਨੁਕਸ ਤਾਂ ਉਹਦੇ ਮੁੰਡੇ 'ਚ ਆਇਆ। ਪਤਾ ਨਹੀਂ ਕਿਉਂ ਬੁੜੀਆਂ ਆਪਦੇ ਪੁੱਤ ਨੂੰ ਤਾਂ ਕੁਛ ਨਹੀਂ ਕਹਿੰਦੀਆਂ, ਬਗਾਨੀਆਂ ਧੀਆਂ ਦੇ ਰੱਖਦੇ ਨੇ ਦੋਸ਼ ਮੰਨ ਲੈਂਦੀਆਂ ਨੇ। ਚੱਲ ਕੋਈ ਨਾ, ਤੂੰ ਬਾਹਲੀ ਗੱਲ ਦਿਲ ਤੇ ਨਾ ਲਾਈ।
ਦੀਦੀ ਦਿਲ ਤੇ ਤਾਂ ਨਾ ਮੇਰੇ ਪਹਿਲਾਂ ਹੀ ਬਹੁਤ ਬੋਝ ਹੁੰਦਾ, ਦਿਮਾਗ ਤੇ ਵੀ। ਇਹ ਸੋਚ ਸੋਚ ਕੇ ਵੀ ਪਤਾ ਨਹੀਂ ਰੱਬ ਸਾਡੀ ਕਿੱਦੇ ਸੁਣੂਗਾ। ਗੱਲਾਂ ਗੱਲਾਂ 'ਚ ਨਾ ਮੰਮੀ ਮਿਹਣੇ ਮਾਰਦੀ ਰਹਿੰਦੀ ਆ, ਲੈ ਤੁਹਾਡੇ ਵਿਆਹ ਤੋਂ ਫਲਾਣਿਆਂ ਦੀ ਨੂੰਹ ਦਾ ਮਗਰੋਂ ਵਿਆਹ ਹੋਇਆ, ਉਹਦੇ ਕੋਲੇ ਤਾਂ ਜੋੜੇ ਜਵਾਕ ਆ, ਉਹਦੇ ਕੋਲੇ ਤਾਂ ਕੁੜੀ ਆ, ਉਹਦੇ ਕੋਲੇ ਤਾਂ ਮੁੰਡਾ। ਗੱਲਾਂ ਗੱਲਾਂ 'ਚ ਨਾ ਮੰਮੀ ਬਸ ਮੈਨੂੰ ਤਾਨੇ ਮਿਹਣੇ ਹੀ ਮਾਰਦੀ ਰਹਿੰਦੀ ਆ ਵੀ ਮੇਰੇ ਕੋਲੇ ਔਲਾਦ ਹੈ ਨੀ ਗੀ। ਤੁਹਾਨੂੰ ਪਤਾ ਕਦੇ ਕਦੇ ਤਾਂ ਨਾ ਮੰਮੀ ਮੈਨੂੰ ਬਾਂਝ ਕਹਿ ਕੇ ਬੁਲਾਉਂਦੀ ਹੈ। ਮੈਨੂੰ ਇਸ ਗੱਲ ਦਾ ਨਾ ਬਹੁਤ ਦੁੱਖ ਆ ਦੀਦੀ, ਪਤਾ ਨਹੀਂ ਕੀ ਪਾਪ ਕਰੇ ਆ ਮੈਂ ਵੀ।
ਚੱਲ ਕੋਈ ਨਾ, ਪਰਮਾਤਮਾ ਸਭ ਕੁਛ ਦੇਖਦਾ ਗਾ ਵੀ ਕਿਹਦੀ ਗਲਤੀ ਹੈ ਕਿਹਦੀ ਨਹੀਂ। ਮੰਮੀ ਵੀ ਹੁਣ ਉਹੀ ਬੋਲੀ ਜਾਂਦੀ ਰਹਿੰਦੀ ਹੈ, ਮਾੜਾ ਜਿਹਾ ਹੱਦੋਂ ਵੱਧ ਬੋਲਣ ਲੱਗ ਜਾਂਦੀ ਹੈ। ਉਹੀ ਉਹੀ ਗੱਲ ਤੇਰਾ ਮਨ ਦੁਖੀ ਕਰੀ ਜਾਂਦੀ ਹੈ। ਐਂ ਨਹੀਂ ਸੋਚਦੀ ਹੈਗੀ ਵੀ ਮੈਂ ਹੀ ਇਹਦੀ ਮਾਂ, ਵੀ ਮਾਂ ਤਾਂ ਇਹਦੀ ਨਹੀਂ ਰਹੀ, ਹੁਣ ਮਾਂ ਬਣ ਕੇ ਤੇਰਾ ਦੁੱਖ ਸਮਝ ਸਕਦੀ ਹੈਗੀ। ਉਹੀ ਗੱਲ ਨਾ ਫਿਰ ਸੱਸ ਤਾਂ ਸੱਸ ਹੀ ਰਹਿ ਗਈ ਨਾ।
ਮੇਰਾ ਦੁੱਖ ਤਾਂ ਦੀਦੀ ਰੱਬ ਵੀ ਨਹੀਂ ਸਮਝਦਾ, ਸੱਸ ਤਾਂ ਕਿੱਥੋਂ ਸਮਝੂਗੀ। ਪਤਾ ਨਹੀਂ ਰੱਬ ਵੀ ਕਿਉਂ ਨਾਰਾਜ਼ ਹੋਇਆ ਬੈਠਾ ਮੇਰੇ ਨਾਲ। ਪਹਿਲਾਂ ਮੇਰੀ ਮਾਂ ਨੂੰ ਲੈ ਗਿਆ, ਸਭ ਤੋਂ ਪਹਿਲਾਂ ਪਿਓ ਨੂੰ ਲੈ ਗਿਆ, ਫਿਰ ਮਾਂ ਨੂੰ ਲੈ ਗਿਆ। ਹੁਣ ਚੱਲ ਇੱਕ ਜਵਾਕ ਤਾਂ ਦੇ ਦਿੰਦਾ ਮੈਨੂੰ, ਦੁੱਖ ਘੱਟ ਜਾਂਦਾ ਮੇਰਾ। ਪਤਾ ਨਹੀਂ ਮੇਰੀ ਕਿਸਮਤ ਰੱਬ ਨੇ ਕਿਹੋ ਜਿਹੀ ਲਿਖੀ ਆ। ਸਾਰੀ ਉਮਰ ਮੇਰੀ ਤਾਂ ਇਹੀ ਲੰਘ ਜੂਗੀ ਤਾਨੇ ਮਿਹਣੇ ਸੁਣਦੀ ਦੀ। ਛੋਟੀ ਜਿਹੀ ਹੁੰਦੀ ਭੂਆ ਕੋਲੇ ਰਹਿ ਕੇ ਪਲੀ ਆ, ਮੈਨੂੰ ਇਹੀ ਮਿਹਣੇ ਮਿਲਦੇ ਰਹੇ ਆ। ਜਦੋਂ ਤੂੰ ਜੰਮੀ ਤੇਰੀ ਮਾਂ ਮਰ ਗਈ, ਤੂੰ ਕੜਮੀ ਆ, ਤੂੰ ਨਿਕੰਮੀ ਆ, ਇਹ ਵੋ। ਮੈਨੂੰ ਕਦੇ ਕਦੇ ਤਾਂ ਨਾ ਦੀਦੀ ਸੱਚੀ ਐਂ ਲੱਗਦਾ ਵੀ ਮੈਂ ਸੱਚੀ ਇੰਨੀ ਮਾੜੀ ਆ, ਕਿਤੇ ਮੈਂ ਸੱਚੀ ਨਾ ਕੜਮੀ ਹੋਵਾਂ।
ਨਹੀਂ ਵੀਰਪਾਲ, ਤੂੰ ਐਵੇਂ ਨਾ ਐਵੇਂ ਪਿਛਲੀਆਂ ਗੱਲਾਂ ਨਾ ਸੋਚ। ਜਿਹੜਾ ਕੁਝ ਪਿੱਛੇ ਹੋ ਗਿਆ ਨਾ, ਹੁਣ ਉਹ ਗੱਲਾਂ ਨੂੰ ਤੂੰ ਭੁੱਲ ਜਾ। ਕੋਈ ਨਾ, ਪਰਮਾਤਮਾ ਤੇਰੀ ਜ਼ਰੂਰ ਸੁਣੂਗਾ। ਤੂੰ ਨਾ ਪਾਠ ਕਰਿਆ ਕਰ ਜਿੰਨਾ ਵੀ ਹੋ ਸਕਦਾ ਸੁਬਾਹ ਸ਼ਾਮ, ਆਪੇ ਮੰਮੀ ਦਾ ਮੂੰਹ ਬੰਦ ਹੋ ਜਾਊਗਾ।
ਦੀਦੀ ਪਾਠ ਤਾਂ ਮੈਂ ਕਰਦੀ ਹਾਂ, ਪਰ ਨਾ ਮੇਰਾ ਮਨ ਨਹੀਂ ਲੱਗਦਾ, ਪਤਾ ਨਹੀਂ ਕਿਉਂ। ਮੈਨੂੰ ਤਾਂ ਨਾ ਐਂ ਲੱਗਦਾ ਜਿਵੇਂ ਮੈਂ ਕਿਤੇ ਗਵਾਚੀ ਫਿਰਦੀ ਹਾਂ। ਰੱਬ ਵੀ ਨਾ ਮੈਨੂੰ ਨੇੜੇ ਨਹੀਂ ਲਾਉਂਦਾ, ਸ਼ਾਇਦ ਰੱਬ ਨੂੰ ਵੀ ਮੈਂ ਚੰਗੀ ਨਹੀਂ ਲੱਗਦੀ। ਪਤਾ ਨਹੀਂ ਵਾਹਿਗੁਰੂ ਨੇ ਵੀ ਮੂੰਹ ਮੋੜ ਲਿਆ ਮੇਰੇ ਤੋਂ ਤਾਂ।
ਨਹੀਂ ਵੀਰਪਾਲ, ਵਾਹਿਗੁਰੂ ਨਾ ਮੂੰਹ ਨਹੀਂ ਮੋੜਦਾ ਹੁੰਦਾ। ਕਹਿੰਦੇ ਹੁੰਦੇ ਤਾਂ ਹੈਗੇ ਆ ਵੀ ਰੱਬ ਦੇ ਘਰ ਦੇਰ ਅੰਧੇਰ ਨਹੀਂ ਹੈਗਾ, ਇੱਕ ਨਾ ਇੱਕ ਦਿਨ ਨਾ ਪਰਮਾਤਮਾ ਤੇਰੀ ਜ਼ਰੂਰ ਸੁਣੂਗਾ।
ਦੀਦੀ ਚੱਲ ਠੀਕ ਆ, ਪਰਮਾਤਮਾ ਨੇ ਹਰੇਕ ਨੂੰ ਕੋਈ ਨਾ ਕੋਈ ਧੀ ਪੁੱਤ ਤਾਂ ਦੇਣਾ ਹੀ ਹੁੰਦਾ, ਪਹਿਲਾਂ ਹੀ ਦੇ ਦਿਆ ਕਰੇ। ਕਿਉਂ ਕਿਸੇ ਨੂੰ ਇੰਨਾ ਤੜਫਾਉਂਦਾ ਗਾ? ਆਹ ਜਿਨ੍ਹਾਂ ਦੇ ਚਾਰ ਚਾਰ ਪੰਜ ਪੰਜ ਧੀਆਂ, ਉਹਨਾਂ ਨੂੰ ਤਾਂ ਜਵਾਕ ਦੇਈ ਜਾਂਦਾ, ਉਹ ਵੀ ਕੁੜੀਆਂ। ਮੈਂ ਤਾਂ ਇਹ ਕਹਿੰਦੀ ਹਾਂ ਚੱਲ ਰੱਬ ਮੈਨੂੰ ਕੁੜੀ ਦੇ ਦੇ।
ਉਹੀ ਤਾਂ ਹੈ, ਰੱਬ ਵੀ ਫਿਰ ਨਾ ਤਪਿਆਂ ਨੂੰ ਤਪਾਉਂਦਾ।
ਸਹੀ ਗੱਲ ਆ।
ਚੱਲ ਕੋਈ ਨਾ, ਐਵੇਂ ਨਾ ਤੂੰ ਦਿਲ ਤੇ ਗੱਲ ਲਾ।
ਪਤਾ ਨਹੀਂ ਉਹ ਦਿਨ ਕਿੱਦੇ ਆਊਗਾ ਜਿੱਦੇ ਮੰਮੀ ਵੀ ਮੈਨੂੰ ਹੱਸ ਕੇ ਬੁਲਾਊਗੀ, ਪਰ ਮੈਨੂੰ ਨਹੀਂ ਲੱਗਦਾ ਵੀ ਉਹ ਦਿਨ ਕਦੇ ਆਊਗਾ।
ਕਈ ਤਾਂ ਸਿਆਣੇ ਕਹਿੰਦੇ ਹੁੰਦੇ ਆ ਕਿ ਜਿੰਨਾ ਚਿਰ ਆਪਦੀ ਧੀ ਨਾਲ ਨਾ ਹੋਵੇ, ਉਨਾ ਚਿਰ ਕਿ ਕੋਈ ਵੀ ਕਿਸੇ ਦਾ ਦੁੱਖ ਨਹੀਂ ਸਮਝਦਾ। ਹੁਣ ਮੰਮੀ ਦੇ ਹੁਣ ਆਪਦੇ ਧੀ ਤਾਂ ਹੈ ਨਹੀਂ, ਉਹ ਤੇਰਾ ਦੁੱਖ ਕੀ ਸਮਝੇ।
ਸਹੀ ਗੱਲ ਆ। ਚੱਲ ਕੋਈ ਨਹੀਂ ਦੀਦੀ, ਮੈਂ ਤਾਂ ਫੇਰ ਉਹੋ ਜਿਹੀ ਹੋ ਜਾਂਦੀ ਹਾਂ, ਪਰ ਮੈਂ ਦੀਦੀ ਪਾਠ ਤਾਂ ਮੈਂ ਕਰਦੀ ਹਾਂ, ਪਰ ਨਾ ਮੇਰਾ ਮਨ ਨਹੀਂ ਲੱਗਦਾ, ਪਤਾ ਨਹੀਂ ਕਿਉਂ। ਮੈਨੂੰ ਤਾਂ ਨਾ ਐਂ ਲੱਗਦਾ ਜਿਵੇਂ ਮੈਂ ਕਿਤੇ ਗਵਾਚੀ ਫਿਰਦੀ ਹਾਂ। ਰੱਬ ਵੀ ਨਾ ਮੈਨੂੰ ਨੇੜੇ ਨਹੀਂ ਲਾਉਂਦਾ, ਸ਼ਾਇਦ ਰੱਬ ਨੂੰ ਵੀ ਮੈਂ ਚੰਗੀ ਨਹੀਂ ਲੱਗਦੀ। ਪਤਾ ਨਹੀਂ ਵਾਹਿਗੁਰੂ ਨੇ ਵੀ ਮੂੰਹ ਮੋੜ ਲਿਆ ਮੇਰੇ ਤੋਂ ਤਾਂ।
ਨਹੀਂ ਵੀਰਪਾਲ, ਵਾਹਿਗੁਰੂ ਨਾ ਮੂੰਹ ਨਹੀਂ ਮੋੜਦਾ ਹੁੰਦਾ। ਕਹਿੰਦੇ ਹੁੰਦੇ ਤਾਂ ਹੈਗੇ ਆ ਵੀ ਰੱਬ ਦੇ ਘਰ ਦੇਰ ਅੰਧੇਰ ਨਹੀਂ ਹੈਗਾ, ਇੱਕ ਨਾ ਇੱਕ ਦਿਨ ਨਾ ਪਰਮਾਤਮਾ ਤੇਰੀ ਜ਼ਰੂਰ ਸੁਣੂਗਾ।
ਦੀਦੀ ਚੱਲ ਠੀਕ ਆ, ਪਰਮਾਤਮਾ ਨੇ ਹਰੇਕ ਨੂੰ ਕੋਈ ਨਾ ਕੋਈ ਧੀ ਪੁੱਤ ਤਾਂ ਦੇਣਾ ਹੀ ਹੁੰਦਾ, ਪਹਿਲਾਂ ਹੀ ਦੇ ਦਿਆ ਕਰੇ, ਕਿਉਂ ਕਿਸੇ ਨੂੰ ਇੰਨਾ ਤੜਫਾਉਂਦਾ ਗਾ। ਆਹ ਜਿਨ੍ਹਾਂ ਦੇ ਚਾਰ ਚਾਰ ਪੰਜ ਪੰਜ ਧੀਆਂ, ਉਹਨਾਂ ਨੂੰ ਤਾਂ ਜਵਾਕ ਦੇਈ ਜਾਂਦਾ, ਉਹ ਵੀ ਕੁੜੀਆਂ। ਮੈਂ ਤਾਂ ਇਹ ਕਹਿੰਦੀ ਹਾਂ ਚੱਲ ਰੱਬ ਮੈਨੂੰ ਕੁੜੀ ਦੇ ਦੇ।
ਉਹੀ ਤਾਂ ਹੈ, ਰੱਬ ਵੀ ਫਿਰ ਨਾ ਤਪਿਆਂ ਨੂੰ ਤਪਾਉਂਦਾ।
ਸਹੀ ਗੱਲ ਆ।
ਚੱਲ ਕੋਈ ਨਾ, ਐਵੇਂ ਨਾ ਤੂੰ ਦਿਲ ਤੇ ਗੱਲ ਲਾ।
ਪਤਾ ਨਹੀਂ ਉਹ ਦਿਨ ਕਿੱਦੇ ਆਊਗਾ ਜਿੱਦੇ ਮੰਮੀ ਵੀ ਮੈਨੂੰ ਹੱਸ ਕੇ ਬੁਲਾਊਗੀ, ਪਰ ਮੈਨੂੰ ਨਹੀਂ ਲੱਗਦਾ ਵੀ ਉਹ ਦਿਨ ਕਦੇ ਆਊਗਾ।
ਕਈ ਤਾਂ ਸਿਆਣੇ ਕਹਿੰਦੇ ਹੁੰਦੇ ਆ ਕਿ ਜਿੰਨਾ ਚਿਰ ਆਪਦੀ ਧੀ ਨਾਲ ਨਾ ਹੋਵੇ, ਉਨਾ ਚਿਰ ਕਿ ਕੋਈ ਵੀ ਕਿਸੇ ਦਾ ਦੁੱਖ ਨਹੀਂ ਸਮਝਦਾ। ਹੁਣ ਮੰਮੀ ਦੇ ਹੁਣ ਆਪਦੇ ਧੀ ਤਾਂ ਹੈ ਨਹੀਂ, ਉਹ ਤੇਰਾ ਦੁੱਖ ਕੀ ਸਮਝੇ।
ਸਹੀ ਗੱਲ ਆ। ਚੱਲ ਕੋਈ ਨਹੀਂ ਦੀਦੀ, ਮੈਂ ਤਾਂ ਫੇਰ ਉਹੋ ਜਿਹੀ ਹੋ ਜਾਂਦੀ ਹਾਂ, ਪਰ ਮੈਂ ਮੰਮੀ ਨੂੰ ਕਦੇ ਨਹੀਂ ਕੁਛ ਵੱਧ ਘੱਟ ਬੋਲੀ, ਸਬਰ ਕਰ ਲੈਂਦੀ ਹਾਂ ਵੀ ਚੱਲ ਮੇਰੀ ਮਾਂ। ਪਰ ਦੀਦੀ ਇਹ ਤਾਂ ਹੱਦੋਂ ਵੱਧ ਹੋ ਰਿਹਾ ਗਾ, ਕਿੰਨਾ ਕੁ ਚਿਰ ਬਰਦਾਸ਼ਤ ਕਰੀ ਜਾਊਂਗੀ ਮੈਂ? ਬਰਦਾਸ਼ਤ ਦੀ ਵੀ ਕੋਈ ਹੱਦ ਹੁੰਦੀ ਆ।
ਚੱਲ ਕੋਈ ਨਾ, ਇਹ ਵੀ ਤੈਨੂੰ ਰੱਬ ਨੇ ਦਿੱਤਾ ਨਾ ਮਿਹਣਾ ਸੁਣਨ ਵਾਸਤੇ, ਹੁਣ ਰੱਬ ਹੀ ਤੇਰਾ ਇਹ ਮਿਹਣਾ ਦੂਰ ਕਰੂਗਾ। ਚੱਲ ਉੱਠ ਖੜ੍ਹ, ਕੋਈ ਕਰ ਲਾ ਕੰਮ ਧੰਦਾ, ਐਵੇਂ ਨਾ ਤੂੰ ਦਿਲ ਤੇ ਲਾਇਆ ਕਰ।
ਬਾਕੀ ਜਦੋਂ ਮੈਨੂੰ ਸੇਬੂ ਨੇ ਨਹੀਂ ਕਦੇ ਕਿਹਾ, ਉਹਨੇ ਤਾਂ ਕਦੇ ਨਹੀਂ ਕਿਹਾ ਵੀ ਆਪਣੇ ਜਵਾਕ ਨਹੀਂ ਜਾਂ ਜਵਾਕ ਕਦੋਂ ਹੋਊਗਾ ਜਾਂ ਕਿਵੇਂ ਆ। ਉਹ ਤਾਂ ਸਗੋਂ ਦੀ ਮੈਨੂੰ ਐਂ ਕਹਿ ਦਿੰਦਾ ਵੀ ਕੋਈ ਨਾ, ਕਦੇ ਤਾਂ ਰੱਬ ਆਪਣੀ ਸੁਣੂਗਾ। ਜਿਹਦਾ ਮੈਨੂੰ ਡਰ ਸੀ ਉਹਦਾ ਹੀ ਡਰ ਆ ਮੈਨੂੰ ਵੀ ਕਿਤੇ ਉਹ ਨਾ ਕਹਿ ਦੇ ਵੀ ਆਪਣੇ ਜਵਾਕ ਨਹੀਂ ਹੁੰਦਾ, ਮਨ ਤੇ ਨਾ ਲਾਵੇ ਗੱਲ। ਪਰ ਉਹ ਇਹੋ ਜਿਹੀਆਂ ਗੱਲਾਂ ਜਮਾਂ ਨਹੀਂ ਸੋਚਦਾ। ਮੰਮੀ ਦੀਆਂ ਤਾਂ ਉਹੀ ਅਨਪੜ੍ਹਾਂ ਵਾਲੀਆਂ ਗੱਲਾਂ।
ਤੇ ਹੁਣ ਜੇ ਤੈਨੂੰ ਬਾਈ ਨਹੀਂ ਕੁਛ ਕਹਿੰਦਾ, ਫਿਰ ਤੂੰ ਉਮਰ ਤਾਂ ਬਾਈ ਨੇ ਹੀ ਕੱਟਣੀ ਹੈ ਨਾ। ਸੱਸ ਦਾ ਕੀ ਹੈ ਕਿ ਸੱਸ ਤਾਂ ਹਰੇਕ ਦੀ ਲੜਦੀ ਹੁੰਦੀ, ਕਿਸੇ ਦੀ ਥੋੜ੍ਹੀ ਲੜੇ, ਕਿਸੇ ਦੀ ਬਾਹਲੀ ਲੜੇ। ਬਸ ਉਹੀ ਗੱਲ ਤੂੰ ਸੋਚ ਲੈ ਵੀ ਲੋਕਾਂ ਦੀ ਸੱਸਾਂ ਵਰਗੀ ਮੇਰੀ ਸੱਸ ਹੈ।
ਨਹੀਂ ਦੀਦੀ, ਐਂ ਨਹੀਂ ਹੁੰਦਾ, ਇਹ ਤਾਂ ਇੱਕ ਕਹਿਣ 'ਚ ਗੱਲ ਆ ਜਾਂਦੀ ਹੈ ਵੀ ਆਪਾਂ ਉਮਰ ਤਾਂ ਉਹਦੇ ਨਾਲ ਹੀ ਕੱਟਣੀ ਆ, ਘਰੇ ਤਾਂ ਸਾਰਾ ਪਰਿਵਾਰ ਹੀ ਹੁੰਦਾ। ਆਪਾਂ ਬੰਦੇ ਨਾਲੋਂ ਜ਼ਿਆਦਾ ਟਾਈਮ ਤਾਂ ਆਪਦੇ ਪਰਿਵਾਰ ਨਾਲ ਹੀ ਕੱਢਦੇ ਹਾਂ। ਉਹ ਤਾਂ ਖੇਤ ਵਗ ਜਾਂਦਾ, ਕਦੇ ਕੰਮ ਤੇ ਵਗ ਜਾਂਦਾ, ਘਰੇ ਤਾਂ ਮੰਮੀ ਹੁੰਦੀ ਆ ਨਾ ਕੋਲੇ।
ਚੱਲ ਕੋਈ ਨਾ, ਫਿਰ ਕਿਸੇ ਨਾ ਕਿਸੇ ਲੋਟ ਆਪਣੇ ਮਨ ਤਾਂ ਸਮਝਾਉਣੀ ਹੈ ਵੀਰਪਾਲ। ਹੁਣ ਜੇ ਤੂੰ ਸਾਰਾ ਦਿਨ ਐਂ ਸੋਚੀ ਜਾਏਂਗੀ, ਫਿਰ ਐਵੇਂ ਤੂੰ ਆਪਦਾ ਦਿਮਾਗ ਖਰਾਬ ਕਰੀ ਜਾਂਦੀ ਹੈ। ਮੰਮੀ ਦਾ ਕੀ ਜਾਂਦਾ, ਮੰਮੀ ਤਾਂ ਬੋਲ ਕੇ ਤੁਰ ਜਾਂਦੀ ਹੈ, ਸਾਰਾ ਦਿਨ ਫਿਰ ਦੁਖੀ ਤੂੰ ਹੋ ਜਾਂਦੀ ਰਹਿੰਦੀ ਹੈਗੀ।
ਹਾਂ ਦੀਦੀ, ਐਂ ਤਾਂ ਹੈਗਾ। ਬਾਕੀ ਚੱਲ ਜਿਹੜੀਆਂ ਮਨ 'ਚ ਗੱਲਾਂ ਹੁੰਦੀਆਂ ਉਹ ਤਾਂ ਹੁੰਦੀਆਂ ਹੀ ਰਹਿੰਦੀਆਂ। ਸਾਰਾ ਦਿਨ ਮੇਰੇ ਤਾਂ ਅੰਦਰ ਭਾਂਬੜ ਮੱਚਦੇ ਹੀ ਰਹਿੰਦੇ ਆ। ਜੇ ਕੋਈ ਊਂ ਵੀ ਕਿਸੇ ਦੀ ਗੱਲ ਕਰਦਾ ਨਾ, ਮੈਨੂੰ ਤਾਂ ਦੀਦੀ ਐਂ ਲੱਗਣ ਲੱਗ ਜਾਂਦਾ ਵੀ ਪੱਕਾ ਮੇਰੀ ਗੱਲ ਹੀ ਕਰਦਾ ਅਗਲਾ। ਕਹਿੰਦਾ ਹੋਊਗਾ ਇੰਨੇ ਸਾਲ ਹੋ ਗਏ ਵਿਆਹ ਨੂੰ, ਜਵਾਕ ਨਹੀਂ ਹੋਇਆ ਇਹਨਾਂ ਦੇ।
ਲੋਕਾਂ ਦਾ ਕੀ ਹੈ, ਲੋਕ ਤਾਂ ਬਹੁਤ ਕੁਛ ਬੋਲਦੇ ਨੇ। ਜਿਨ੍ਹਾਂ ਦੀ ਔਲਾਦ ਹੋ ਜਾਂਦੀ ਆ ਉਹਨਾਂ ਨੂੰ ਵੀ ਬੋਲਦੇ ਨੇ, ਕਹਿੰਦੇ ਨੇ ਕੁੜੀ ਹੋ ਗਈ, ਮੁੰਡਾ ਨਹੀਂ ਹੋਇਆ। ਜਿਨ੍ਹਾਂ ਦੇ ਨਹੀਂ ਹੁੰਦਾ ਉਹਨਾਂ ਨੂੰ ਤਾਂ ਲੋਕ ਬੋਲਦੇ ਹੀ ਨੇ। ਐਵੇਂ ਲੋਕਾਂ ਦੀ ਪਰਵਾਹ ਨਾ ਕਰ ਤੂੰ।
ਚੱਲ ਕੋਈ ਨਹੀਂ ਦੀਦੀ, ਮੈਂ ਨਾ ਕਰਦੀ ਆ ਫਿਰ ਕੋਈ ਕੰਮ, ਕਰ ਲਓ ਤੁਸੀਂ ਵੀ ਕੋਈ ਕੰਮ। ਜੇ ਮੰਮੀ ਨੇ ਦੇਖ ਲਿਆ ਨਾ ਆਪਾਂ ਨੂੰ ਬੈਠੀਆਂ ਨੂੰ, ਫੇਰ ਕਹੂਗੀ ਵੀ ਗੱਲਾਂ ਹੀ ਮਾਰੀ ਜਾਂਦੀਆਂ ਬੈਠੀਆਂ, ਆਹੀ ਕੁਛ ਭਾਲਦੀਆਂ ਇਹ।
ਆਇਆ ਹੁਣ ਤਾਂ ਮੰਮੀ ਕਿਹੜਾ ਵਗ ਗਈ, ਹੁਣ ਤਾਂ ਅੱਧਾ ਪੌਣਾ ਘੰਟਾ ਤਾਂ ਆਉਂਦੀ ਨੂੰ। ਚੱਲ ਫਿਰ ਵੀ ਆਪਾਂ ਆਪਦਾ ਕੰਮ ਕਰਕੇ ਤਾਂ ਵਿਹਲੇ ਹੋਈਏ ਹਨਾ।
ਹਾਂ, ਆਉਂਦਿਆਂ ਨੂੰ ਕੰਮ ਤਾਂ ਕਰ ਲਈਏ।
ਚੱਲ ਮੈਂ ਦੇਖਦੀ ਹਾਂ ਰਸੋਈ 'ਚ ਕਿੰਨਾ ਕੁ ਕੰਮ ਰਹਿ ਗਿਆ।
ਚੱਲ ਮੈਂ ਉਧਰ ਬਸ ਮਗਨ ਦੇਖ ਲੈਂਦੀ ਹਾਂ, ਧਾਰਾਂ ਧੂਰਾਂ ਕੱਢ ਲੂੰਗੀ।
ਚੱਲ ਕੋਈ ਨਾ।
ਚੱਲ ਇਹ ਤਾਂ ਵਿਚਾਰੀ ਵਧੀਆ, ਬਾਕੀ ਤਾਂ ਸਾਰੇ ਹੀ ਮੇਰੇ ਹੱਕ ਲਈ ਠੀਕ ਆ, ਬਸ ਇਕੱਲੀ ਮੰਮੀ ਨੂੰ ਹੀ ਪਤਾ ਨਹੀਂ ਕਿਉਂ ਮੈਂ ਇੰਨੀ ਭੈੜੀ ਲੱਗਦੀ ਆ। ਨਾਲੇ ਮੈਂ ਤਾਂ ਕਦੇ ਵੀ ਮੰਮੀ ਦੀ ਗੱਲ ਨਹੀਂ ਮੋੜੀ। ਚੱਲ ਕੋਈ ਨਹੀਂ, ਰੱਬ ਤੇ ਹੀ ਡੋਰ ਆ, ਕਦੇ ਨਾ ਕਦੇ ਤਾਂ।
ਆ ਯਾਰ ਪਸ਼ੂਆਂ ਵਾਲਾ ਲੋਟ ਕਰ ਦਈਏ, ਕੱਖ ਜੇ ਹੋ ਗਏ ਇੱਥੇ, ਪਸ਼ੂ ਬੰਨਿਆ ਕਰਾਂਗੇ।
ਲੈ ਦੇਖ ਲਾ।
ਹੋਰ ਬਾਗਲ ਜਾਂ ਤਾਂ ਹੁਣ ਉਧਰੋਂ ਵੇਚਤਾ।
ਬੇ ਪੱਟ ਤੇ ਕੱਖ।
ਉਹ ਹੋਰ ਮਾਂ, ਮੈਂ ਕਿਹਾ ਇੱਥੇ ਪਸ਼ੂ ਬੰਨਿਆ ਕਰਾਂਗੇ, ਹੁਣ ਉਹ ਬਾਗਲ ਜਾਂ ਤਾਂ ਉਧਰ ਮੈਂ ਕਿਹਾ ਵੱਧ ਹੋ ਗਏ ਦੋ ਕੁ ਪਸ਼ੂ ਇੱਧਰ ਬੰਨ ਲਿਆ ਕਰਾਂਗੇ।
ਬੇ ਮਾੜਾ ਮੋਟਾ ਕਹਿ ਦਿਆ ਕਰ ਉਹਨੂੰ, ਝਾੜੂ ਝੂੜੂ ਲਾ ਲਿਆ ਕਰੂਗੀ, ਸਾਰਾ ਦਿਨ ਮੰਜੇ ਤੋੜੀ ਜਾਂਦੀ ਪਈ ਰਹਿੰਦੀ ਹੈਗੀ।
ਉਹ ਬਥੇਰਾ ਕੰਮ ਕਰਦੀ ਆ ਮਾਂ, ਤੂੰ ਹੀ ਲੱਗੀ ਰਹਿੰਦੀ ਆ।
ਆ ਦੇਖ ਤਾਂ ਸੀ ਕਿਵੇਂ ਮਿਆਤ ਲੈਂਦਾ ਹੈ, ਕਿਵੇਂ ਪੱਖ ਲੈਂਦਾ ਉਹਦਾ, ਹੁਣ ਤਾਂ ਕੁਛ ਕਹਿਣ ਹੀ ਨੀ ਦਿੰਦਾ ਮਾੜਾ ਮੋਟਾ ਗੁਲਾਮ ਉਹਦਾ।
ਹੋਰ ਕੀ ਆ, ਤੂੰ ਸਾਰਾ ਦਿਨ ਲੱਗੀ ਰਹਿੰਦੀ ਆ, ਹੋਰ ਹੁਣ ਕਰੀ ਤਾਂ ਜਾਂਦੀ ਆ ਕੰਮ, ਦੋਨੇ ਕਰੀ ਜਾਂਦੀਆਂ ਉਹ ਭਾਬੀ ਤੇ ਉਹ।
ਹਾਂ, ਕਰੀ ਜਾਂਦੀਆਂ ਨੇ। ਭਾਬੀ ਨੇ ਤਾਂ ਕਰਨਾ ਹੀ ਹੈ, ਹੁਣ ਤਾਂ ਗਲ ਪਿਆ ਢੋਲ ਵਜਾਉਣਾ ਪਊਗਾ।
ਲੈ ਕੀ ਕਰਤਾ ਉਹਨੇ ਇਹ ਜਿਹਾ ਮਾੜਾ ਮਾਂ, ਤੂੰ ਐਵੇਂ ਮੈਨੂੰ ਐ ਤਾਂ ਗੱਲ ਤਾਂ ਦੱਸ ਦੇ।
ਹਾਂ, ਕਰਤਾ ਉਹਨੇ ਨਾਲੇ ਹੋਰ। ਕਈ ਸਾਲ ਹੋ ਗਿਆ ਜੀ। ਹੈਂ, ਕੋਈ ਮੇਰਾ ਵੀ ਜੀ ਕਰਦਾ ਪੋਤਾ ਪੋਤੀ ਨਾਲ ਖੇਡਾਂ, ਚੱਕ ਕੇ ਬਾਹਰ ਲੈ ਕੇ ਜਾਵਾਂ ਉਹਨੂੰ। ਹਾਂ, ਹੁਣ ਉਹਨਾਂ ਦੇ ਮਹੀਨੇ ਕੇ ਗਈ ਸੀ। ਹੈਂ, ਤੁਹਾਡੇ ਨਾਲ ਪਿੱਛੋਂ ਵਿਆਹ ਸੀ, ਬਹੂ ਕੋਲੇ ਸੁੱਖ ਨਾਲ ਮੁੰਡਾ ਹੈ, ਕੱਲ ਨੂੰ ਪੰਜੀਰੀ ਵਾਲੇ ਆਉਣਗੇ।
ਅੱਛਾ। ਫੇਰ ਮਾਂ?
ਹਾਂ, ਸ਼ਰਮ ਨੀ ਆਉਂਦੀ ਆ ਕਿ ਮਾਂ ਫੇਰ ਆ ਕੇ ਮਰ ਜਾਓ ਨੱਕ ਡਬੋ ਕੇ।
ਨਾ ਮੈਨੂੰ ਐਂ ਦੱਸ ਦੇ। ਉਹ ਮਾਂ ਹੋ ਜਾਊਗਾ ਕੋਈ ਨੀ, ਐਡੀ ਕੀ ਗਾਹਾਂ ਦੀ ਤੂੰ ਜਵਾਕਾਂ ਨੂੰ ਸਾਰਾ ਦਿਨ ਹੀ ਖੜਾਈ ਜਾਂਦੀ ਆ, ਵੱਡੇ ਨੂੰ ਦਿਲਪ੍ਰੀਤ ਨੂੰ ਕਿੰਨਾ ਕੁ ਖੜਾਉਣੀ ਆ ਤੂੰ, ਮੈਂ ਦੇਖਿਆ ਗਾ।
ਹਾਂ ਬੇ ਹੁਣ ਬਰੋਬਰ ਦਾ ਹੋਣ ਵਾਲਾ ਹੋ ਗਿਆ ਉਹ, ਹੁਣ ਬਰੋਬਰ ਦੇ ਨੂੰ ਗੋਦੀ ਚੱਕ ਕੇ ਫਿਰਦੀ ਰਿਹਾ ਕਰਾਂ।
ਫਿਰ ਮਾਂ ਹੋ ਜਾਊਗਾ ਕੋਈ ਗੱਲ ਨੀ, ਫਿਰ ਹੁਣ ਉਹਨੂੰ ਲੜੇ ਨਾਲ ਤਾਂ ਨੀ ਕੋਈ ਵੀ ਲੜੇ ਨਾਲ ਤਾਂ ਭਈ ਆਥਣ ਨੂੰ ਤੈਨੂੰ ਜਵਾਕ ਲਿਆ ਦੂ ਕਿਤੋਂ।
ਹਾਂ ਭਾਈ ਬਾਲੇ ਹੀ ਥੱਲੇ ਲੱਗਿਆ ਪਿਆ ਬਹੂ ਦੇ, ਪਤਾ ਨੀ ਕੀ ਤਾਂ ਖਵਾਉਂਦੀ ਆ ਨਾ ਪੁੱਤੀ, ਕੀ ਨਾ ਖਵਾਉਂਦੀ ਆ, ਮਾਂ ਦੀ ਗੱਲ ਤਾਂ ਸੁਣਦਾ ਨੀ। ਨਾ ਗੱਲ ਸੁਣ ਲਾ ਮੇਰੀ, ਮੈਂ ਕਹਿ ਕੇ ਆਈ ਆ ਮਿੰਦੇ ਦੀ ਨੂੰਹ ਨੂੰ, ਮੈਂ ਕਿਹਾ ਕੋਈ ਨੀ ਤੇਰੇ ਵਰਗੀ ਲਿਆ ਕੇ ਦੇ ਮੈਨੂੰ ਨੂੰਹ।
ਹੂੰ। ਹੂੰ। ਚੱਕੀ ਦਾ ਵਿਆਹ ਕਰੇਂਗੇ?
ਹਾਏ ਵੇ, ਮੈਂ ਕਰਵਾ ਲੂੰਗੀ ਪੁੱਤ।
ਫਿਰ ਮੇਰਾ ਵਿਆਹ ਕਰੇਂਗੀ ਹੋਰ ਹੈ?
ਹਾਂ।
ਮਾਂ, ਇਹ ਗੱਲ ਨਹੀਂ ਹੋ ਸਕਦੀ।
ਹੁਣ ਦੋਲਾ ਤੇਰਾ ਹੀ ਕਰੂੰਗੀ ਕੰਜਰਾ, ਤੇਰਾ ਹੀ ਕਰੂੰਗੀ। 5 ਸਾਲ ਹੋਣ ਵਾਲੇ ਹੋ ਗਏ, ਕੋਈ ਜਵਾਕ ਨਹੀਂ ਜੱਲਾ ਨਹੀਂ, ਇਹ ਤੋਂ ਕੀ ਕਰਵਾਉਣਾ ਹੈ ਆਪਾਂ? ਲੋਕ ਵੀ ਗੱਲਾਂ ਕਰਨ ਲੱਗ ਗਏ ਹੁਣ, ਅਗਲੇ ਪਰਛਾਵਿਆਂ ਤੋਂ ਵੀ ਡਰਦੇ ਨੇ।
ਮੇਰੀ ਗੱਲ ਸੁਣ ਮਾਂ, ਮੈਂ ਨਾ ਵਿਆਹ ਅੱਜ ਕਰਾਵਾਂ ਦੂਜਾ, ਨਾ ਕਰਾਵਾਂ ਕੱਲ, ਬਸ ਜਿੱਥੇ ਇੱਕ ਵਾਰੀ ਹੋ ਗਿਆ ਹੋ ਗਿਆ। ਜਦੋਂ ਬਾਪੂ ਜਿਉਂਦਾ ਸੀ, ਬਾਪੂ ਹੁੰਦੇ ਕਰਕੇ ਬਾਪੂ ਕਹਿੰਦਾ ਸੀਗਾ ਵੀ ਤੇਰਾ ਵਿਆਹ ਕਰਤਾ, ਬਸ ਉਹਨੇ ਜਿਹੜਾ ਕਰਤਾ ਮੇਰਾ ਠੀਕ ਹੈ, ਹੋ ਗਿਆ ਜਵਾਕ ਨਾ ਠੀਕ ਹੈ ਨਾ।
ਤਾਂਹੀਓ ਤਾਂ ਬਾਪੂ ਨੂੰ ਲਾਉਂਦਾ ਨੀ ਸਾਰਨ, ਸਾਥੀ ਨਾਲ ਸਮੇਟ ਕੇ ਰੱਖਦਾ।
ਫਿਰ ਬਾਪੂ ਦਾ ਮੋਹ ਵੱਧ ਕਰਦਾ ਮੈਂ।
ਹਾਂ ਕਰਦਾ ਬਾਪੂ ਦਾ ਮੋਹ, ਆਪ ਤਾਂ ਕੰਜਰ ਮਰ ਗਿਆ, ਮੈਨੂੰ ਬਦੀਨ ਕਰਨ ਨੂੰ ਛੱਡ ਗਿਆ ਗੰਦੀ ਲਾਦ ਚ।
ਮੇਰੀ ਗੱਲ ਸੁਣ ਲਾ ਮਾਂ, ਮੇਰੇ ਪਿਓ ਨੂੰ ਕੁਛ ਨਾ ਬੋਲ। ਜਿੰਨਾ ਚਿਰ ਜਿਉਂ ਕੇ ਗਿਆ ਵਧੀਆ ਜਿਉਂ ਕੇ ਗਿਆ, ਮੇਰਾ ਵਿਆਹ ਆਪਦੇ ਹੱਥੀਂ ਕਰਕੇ ਗਿਆ ਇੱਕ, ਬਸ ਜਿਹੜਾ ਕਰ ਗਿਆ ਠੀਕ ਹੈ, ਜਵਾਕ ਹੋ ਗਿਆ ਠੀਕ ਹੈ, ਨਹੀਂ ਕਿਸੇ ਦਾ ਗੋਦ ਲੈ ਲਾਂਗੇ।
ਗੋਦ ਲੈ ਲੇਗਾ, ਮੈਂ ਨਹੀਂ ਵੜਨ ਦਿੰਦੀ ਇੱਥੇ ਗੋਦ ਗਾਦ ਵਾਲੇ ਨੂੰ, ਕੀ ਪਤਾ ਕਹੋ ਜਿਹਾ ਨਿਕਲੇ ਕਹੋ ਜਿਹਾ ਨਾ ਕੱਲ ਨੂੰ। ਲੈ ਲੂਗਾ ਗੋਦ।
ਤੇ ਉਹ ਵੱਡਾ ਹੈਗਾ ਬਸ, ਵੱਡਾ ਹੈ ਤਾਂ ਹੈਗਾ ਆਪਣਾ, ਉਸੇ ਨੂੰ ਪਾਲ ਲਾਂਗੇ।
ਬਸ ਮੈਂ ਤਾਂ ਤੈਨੂੰ ਦੱਸਦਾ ਮੁੰਡਾ, ਮੈਂ ਇਹਨੂੰ ਘਰੇ ਨੀ ਰੱਖਦੀ, ਮੈਂ ਤਾਂ ਮਹੀਨੇ ਵੀ ਨਾ ਚ ਕੱਢੀ ਲੈ ਘਰੋਂ ਤੇ ਉਧਰ ਮੈਂ ਗੱਲ ਕਰੇ ਆਈ, ਮੈਂ ਬੇਜ਼ਮਾਨ ਨਹੀਂ ਹੁੰਦੀ।
ਕਿੱਧਰ ਗੱਲ? ਮੈਂ ਉਹਨਾਂ ਦੇ ਹੁਣੀ ਜਾਨਾਗਾ। ਮਾਂ, ਆਹ ਗੱਲ ਨਾ ਕਰ, ਤੈਨੂੰ ਮੈਂ 20 ਵਾਰੀ ਕਹਿਤਾ ਇਹ ਗੱਲ ਨਹੀਂ ਹੋ ਸਕਦੀ।
ਹੋ ਨਹੀਂ ਸਕਦੀ ਨਾ ਇਹ ਹੋਰ ਚਮਚਾ ਬਣਿਆ ਪਿਆ ਕੰਜਰ, ਚਮਚਾ ਬਣਿਆ ਪਿਆ, ਜੀ ਕਰਦਾ ਥੱਪੜਾ ਨਾ ਮੂੰਹ ਰੰਗਦਾ।
ਮੈਂ ਨਹੀਂ ਵਿਆਹ ਕਰਾਉਂਦਾ ਗਾ। ਹਾਂ। ਨਾ ਮਾਂ, ਤੈਨੂੰ ਮੇਰੀ ਗੱਲ ਸੁਣ ਲੈ, ਇੱਕ ਵਾਰੀ ਪਾਣੀ ਵਾਰ ਕੇ ਰੱਜੀ ਨੀ।
ਆਹੋ ਰੱਜੀ ਆ ਪਾਣੀ ਬਾਰ ਕੇ ਡੋਲੇ ਉੱਤੋਂ ਦੀ ਨਪੁੱਤੇ ਉੱਤੇ, ਜੇ ਮੈਨੂੰ ਐ ਪਤਾ ਹੁੰਦਾ ਵੀ ਇਹੋ ਜਿਹੀ ਨਿਕਲੂਗੀ ਪਾਣੀ ਛੱਡ, ਮੈਂ ਤਾਂ ਕੁਛ ਵੀ ਨੀ ਬਾੜ ਇਹਦੇ ਉੱਤੋਂ ਦੀ ਬਾਰਦੀ ਸੀਗੀ। ਹਾਂ ਮੈਂ ਤਾਂ ਉਹਦੀ ਜਵਾਬ ਦੇ ਦਾਦੀ ਵੀ ਇਹੋ ਜਿਹੀਆਂ ਕਰਤੂਤਾਂ ਵਾਲੀ ਐ।
ਤੂੰ ਉਹੀ ਪੁਰਾਣੀਆਂ ਬੁੜੀਆਂ ਦੀ ਪੁਰਾਣੀਆਂ ਗੱਲ ਰਹਿ ਗਈ, ਪੜ੍ਹਿਆ ਲਿਖਿਆ ਮਾਡਲ ਜ਼ਮਾਨਾ ਹੋ ਗਿਆ ਹੁਣ, ਤੂੰ ਇਹ ਗੱਲਾਂ ਨਾ ਕਰਿਆ ਕਰ। ਕੋਈ ਨੀ।
ਹੁਣ ਪੁੱਤ ਐ ਕਰ, ਕੋਈ ਪਹਿਲੀ ਦੂਜੀ ਜਮਾਤ ਪੁੱਛਿਆ ਮੈਨੂੰ ਬਹਾ ਦੇ ਪੜਨ। ਹਾਂ।
ਫਿਰ ਹੁਣ ਮਾਂ ਮੈਂ ਕੀ ਕਰਾਂ, ਮੇਰੇ ਨਾਲ ਤੇਰੇ ਨਾਲ ਨਹੀਂ ਮੱਥਾ ਵੱਜਦਾ, ਤੂੰ ਜਾ ਕੰਮ ਕਰ ਲੈ, ਮੈਨੂੰ ਕਰ ਲੈਣ ਦੇ।
ਮੈਂ ਭੇਜ ਦਿਆਂ ਲੈ ਕੇ ਝਾੜੂ, ਇੱਥੇ ਲਵਾਉਣੀ ਆ, ਤੂੰ ਲੈ ਕੇ ਨਾ ਕਸਗਾ ਜਾ ਉੱਧਰ ਆ ਜਾ ਮੇਰੇ ਕੋਲੇ।
ਬਥੇਰਾ ਉਹ ਲੀੜੇ ਧੋਈ ਜਾਂਦੀਆਂ, ਕੋਈ ਗੱਲ ਨੀ।
ਹਾਂ ਲੀੜੇ ਧੋਈ ਜਾਂਦੀ ਆ ਨਾਲੇ ਹੋਰ ਜਮਾਨੀ ਕੰਮ ਨੂੰ ਕਹਿੰਦਾ ਦਿੰਨੀ ਆ ਗੁੱਤਨੀ ਨੂੰ ਬਾਟੋ ਦੀ ਨੂੰ ਜਾ ਕੇ ਮੈਂ।
ਆਹੋ। ਇਹਨਾਂ ਨੂੰ ਯਾਰ ਬੁੜੀਆਂ ਨੂੰ ਪੋਤੇ ਪੋਤੀਆਂ ਦਾ ਨਾਲੇ ਫਿਰ ਨਾਲੇ ਚੱਕਿਆ ਨਹੀਂ ਕਰਨੇ।
ਆ ਗਈ ਮੰਮੀ?
ਹਾਂ ਮੈਂ ਤਾਂ ਆ ਗਈ। ਕੀ ਕਰ ਲਿਆ?
ਪਾਣੀ ਲੈ ਕੇ ਆਵਾਂ?
ਨਾ ਨਾ, ਪਾਣੀ ਨੂੰ ਤਾਂ ਬਸ ਲੈ ਰਹਿਣ ਦੇ, ਇਹਨਾਂ ਦੇ ਹੁਣੀ ਪੀ ਕੇ ਆਈ ਆ, ਚਰਨੇ ਕੇ ਪੀ ਕੇ ਆਈ ਆ ਪਾਣੀ, ਇੱਥੇ ਆਉਂਦੀ ਆਉਂਦੀ ਖੜ ਗਈ ਉਹਨਾਂ ਦੇ ਕੋਲੇ। ਕਰ ਲਿਆ ਕੰਮ? ਕਿੱਧਰ ਨਿਕਲੀ ਹੋਈ ਹੈ ਮਹਾਰਾਣੀ?
ਹਾਂ ਕੰਮ ਤਾਂ
ਓਹੋ,
ਤੇ ਦਮ ਜਿਹਾ ਲੈਣ ਲੱਗ ਗਈ ਹੋਣੀ ਇਹਨੂੰ ਕਰਕੇ ਹਟੀ ਸੀ ਕੰਮ ਜਿਹਾ।
ਦਮ ਲੈ ਨੂੰ ਦੱਸ ਕੀ ਪਹਾੜੋਂ ਪੱਥਰ ਲੈ ਕੇ ਆਈ ਐ ਨਪੁੱਤੀ ਹੈਂ? ਝਾੜੂ ਝੂੜੂ ਜਾ ਵੀ ਉਵੇਂ ਜਿੱਕ ਪਿਆ ਹੈ, ਲਾਇਆ ਹੀ ਨਹੀਂ, ਅੱਧ ਵਿਚਾਲੇ ਪਿਆ ਹੈ। ਕਹਿ ਦਿਆ ਕਰ ਮਾੜਾ ਮੋਟਾ ਤੂੰ ਉਹਨੂੰ ਵੀ ਕੰਮ ਦੇ ਹੱਥ ਲਾ ਲਿਆ ਕਰ, ਜਵਾਕ ਜਬੂਕ ਤਾਂ ਨਹੀਂ ਜੰਮ ਸਕਦੀ, ਕੰਮ ਤਾਂ ਕਰ ਲੈ।
ਮੰਮੀ ਤੂੰ ਸਾਰਾ ਦਿਨ ਉਹਨੂੰ ਐਂ ਕਾਹਤੋਂ ਬੋਲਦੀ ਆਂ ਵਿਚਾਰੀ ਨੂੰ?
ਹਾਂ।
ਐਂ ਨਾ ਬੋਲਿਆ ਕਰ, ਉਹਦਾ ਵੀ ਮਨ ਦੁਖੀ ਹੁੰਦਾ ਸਾਰਾ ਦਿਨ।
ਨਹੀਂ ਤੈਨੂੰ ਨਹੀਂ ਪਤਾ, ਜੇ ਤੈਨੂੰ ਗੱਲਾਂ ਦਾ ਪਤਾ ਲੱਗ ਗਿਆ ਨਾ, ਹਾਸਾ ਵੱਟ ਕੇ ਲੰਘਿਆ ਕਰੇਂਗੀ ਜਿਹੜੀ ਉਹਦੀ ਤੂੰ ਮੇਰ ਜੀ ਲੈਨੀ ਆ। ਗੱਲ ਸੁਣ ਮੇਰੀ, ਆ ਮਹਿੰਦੇ ਦੀ ਨੂੰਹ ਸੀ, ਵੱਡੀ ਕੋਲੇ ਕੋਈ ਜਵਾਕ ਨਹੀਂ ਸੀ, ਛੋਟੀ ਕੋਲੇ ਸੁੱਖ ਨਾਲ ਪ੍ਰਮਾਤਮਾ ਨੇ ਭਈ ਆਉਂਦੀ ਨੂੰ ਸੁਣ ਲਈ, ਵਧੀਆ ਦਿਨ ਟੱਪ ਗਏ। ਆ ਹੁਣ ਮੁੰਡਾ ਕੱਲ ਨੂੰ ਪੰਜੀਰੀ ਲੈ ਕੇ ਜਾਣਗੇ ਤੇ।
ਵੱਡੀ ਜਦੋਂ ਮੱਥੇ ਲੱਗ ਜਾਂਦੀ ਸੀ, ਦੋ ਤਿੰਨ ਵਾਰੀ ਢਿੱਲੀ ਹੋ ਗਈ।
ਫਿਰ ਮੰਮੀ ਆਪਣੇ ਤਾਂ ਰੰਗ ਲੱਗਿਆ ਹੋਇਆ, ਹੁਣ ਮੇਰੇ ਤਾਂ ਹੁਣ ਹੈਗਾ ਮੁੰਡਾ, ਮੈਨੂੰ ਕੀ ਡਰ ਆ?
ਹਾਂ, ਨਹੀਂ ਡਰ ਨਹੀਂ, ਇਹ ਜਿਹੜੀ ਬਾਂਝ ਔਰਤ ਹੁੰਦੀ ਹੈ ਨਾ, ਇਹਦਾ ਤਾਂ ਪਰਛਾਵਾਂ ਪਿਆ ਬਾਹਲਾ ਮਾੜਾ ਹੁੰਦਾ ਹੈ। ਇਹ ਤਾਂ ਜੇ ਜਵਾਕ ਤੇ ਪਰਛਾਵਾਂ ਪੈ ਜੇ, ਜਵਾਕ ਸੁੱਕਣ ਲੱਗ ਜਾਂਦਾ ਵੀਰ। ਤੁਸੀਂ ਵਹਿਮ ਨਹੀਂ ਕਰਦੇ ਗੱਲਾਂ ਦੇ, ਤੁਸੀਂ ਵਹਿਮ ਕਰੋ, ਤੁਸੀਂ ਤਾਂ ਮੈਂ ਖਾ ਲਈ। ਤੁਹਾਨੂੰ ਕੌਣ ਸਮਝਾਵੇ, ਕੀ ਘੋਲ ਕੇ ਪਾਵਾਂ ਤੁਹਾਡੇ ਦਿਲਾਂ 'ਚ, ਢਿੱਡਾਂ 'ਚ ਤੁਹਾਡੇ ਮੈਂ।
ਨਹੀਂ ਮੰਮੀ, ਪਰਮਾਤਮਾ ਤੋਂ ਬਿਨਾਂ ਕੋਈ ਨਹੀਂ ਹੁੰਦਾ ਹੈਗਾ, ਤਾਂ ਆਪਣੇ ਵਹਿਮ ਨੇ ਵੀ ਐਂ ਹੋ ਜੂ, ਐਂ ਹੋ ਜੂ। ਹੁਣ ਉਹ ਕਿਹੜਾ ਬਾਂਝ ਵਿਚਾਰੀ ਆਪਦੇ ਆਪ ਬਣੀ ਆ, ਉਹ ਵੀ ਰੱਬ ਨੇ ਬਣਾਈ ਆ, ਇਹ ਵੀ ਰੱਬ ਨੇ ਕਰਨਾ।
ਆਹੋ, ਸਾਰਾ ਕੁਛ ਰੱਬ ਕਰਦਾ, ਜੋ ਕੁਛ ਕਰਦਾ ਰੱਬ ਹੀ ਕਰਦਾ ਹੈਗਾ। ਨਾ ਤੈਨੂੰ ਕਿਵੇਂ ਆਉਂਦੀ ਨੂੰ ਜਵਾਕ ਦੇਤਾ ਪਰਮਾਤਮਾ ਨੇ? ਤੇਰੇ ਬਾਰੇ ਤਾਂ ਰੱਬ ਰੁੱਸਿਆ ਨਹੀਂ।
ਕੋਈ ਨਾ ਮੰਮੀ, ਫਿਰ ਉਹਦੇ ਵੀ ਹੋ ਜੂ, ਹਜੇ 5 ਸਾਲ ਕਿੰਨੇ ਕੁ ਹੁੰਦੇ ਆ, ਫਿਰ ਊਂ ਟੱਪ ਜਾਂਦੇ ਨੇ 5 ਸਾਲ ਤਾਂ।
ਆਹੋ ਭਾਈ, ਟੱਪ ਜਾ ਦੇ, ਤੂੰ ਵੀ ਮਿਹਾ ਤੋਸੇ ਦੀ ਲੈਣੀ ਆ ਜੀ, ਆਖਰ ਨੂੰ ਦਰਾਣੀ ਆ ਨਾ।
ਨਹੀਂ ਮੰਮੀ, ਵਿਚਾਰੀ ਬਾਹਲਾ ਬੇਬੇਰ ਜਿਹਾ ਕਰਦੀ ਆ ਨਾ, ਐਂ ਇੰਨਾ ਨਾ ਕਰਿਆ ਕਰ। ਇੱਕ ਤਾਂ ਉਹਦੇ ਵਿਚਾਰੀ ਦੇ ਆਪਦੇ ਮਾਂ ਨਹੀਂ ਹੈਗੀ, ਉਹ ਦੁੱਖ ਕਿਹਨੂੰ ਰੋਵੇ, ਇੱਕ ਤੂੰ ਲੱਗੀ ਰਹਿੰਦੀ ਆ। ਸਮਾਂ ਤੂੰ ਉਹਦੀ ਮਾਂ ਬਣ ਕੇ ਦਿਖਾ, ਉਹਦਾ ਦੁੱਖ ਸੁੱਖ ਸੁਣ ਵਿਚਾਰੀ ਦਾ।
ਮਾਂ ਬਣਾਉਣ ਵਾਲੇ ਲੱਛਣ ਨਹੀਂ ਹੈਗੇ ਬਾਈ ਉਹਦੇ। ਤੂੰ ਵੀ ਨਾ ਬਾਹਲੀ ਮੇਰੀ ਮਾਂ ਬਣ ਕੇ ਨਾ ਬੈਠ। ਅੱਜ ਤੋਂ ਗੱਲ ਸੁਣ ਲਾ, ਮੇਰੇ ਪੋਤੇ ਨੂੰ ਸਾਹਮਣੇ ਨਾ ਹੋਣ ਦੇ ਦੀ ਉਹਦੇ। ਜੇ ਪੜਛਾਵਾਂ ਪੈ ਗਿਆ, ਕੋਈ 19 21 ਹੋ ਗਈ, ਤੇਰੀ ਗੁੱਤਨੀ ਨੂੰ ਵੱਟ ਦੇ ਲੂੰ ਮੈਂ ਤਾਂ ਫਿਰ।
ਲੈ ਮੰਮੀ, ਹੁਣ ਜਵਾਕ ਰੋਕਿਆ ਕਿੱਥੇ ਰੁਕਦਾ ਵਾ ਹੁਣ, ਇੱਕ ਥਾਂ ਤਾਂ ਜਵਾਕ ਵੀ ਨੀ ਟਿਕ ਕੇ ਬਹਿੰਦਾ।
ਹਾਂ, ਬਹਿੰਦਾ ਨਹੀਂ ਰੋਕ ਕੇ ਗਾਹਾਂ। ਉਹਨੂੰ ਕਹਿ ਦਿਆ ਕਰ, ਜਦੋਂ ਜਵਾਕ ਵਿਹੜੇ 'ਚ ਖੇਡਦਾ ਹੁੰਦਾ ਤਾਂ ਅੰਦਰ ਬੈਠੀ ਰਿਹਾ ਕਰੂਗੀ, ਕੰਮ ਸੁਨੇਹਾ ਕਰ ਲਿਆ ਕਰੇ ਉੱਠ ਕੇ 4 ਵਜੇ ਨਾਲ।
ਮੰਮੀ, ਮੈਥੋਂ ਤਾਂ ਨਹੀਂ ਇਹ ਕਿਹਾ ਕਰਿਆ ਜਾਣਾ ਹੈਗਾ, ਇਹ ਤਾਂ ਤੂੰ ਹੀ ਕਹਿ ਸਕਦੀ ਹੈ, ਮੇਰੇ ਤਾਂ ਨਹੀਂ ਹਿੰਮਤ ਪੈਂਦੀ ਉਹਨੂੰ ਇਹ ਸਭ ਕੁਛ ਕਹਿਣ ਦੀ।
ਆਹੋ ਭਾਈ, ਮੇਰੇ ਪੋਤੇ ਨੂੰ ਮਰਵਾ ਦੇ ਤੂੰ ਉਹਦੇ ਤੋਂ, ਤੁਹਾਡਾ ਕੀ ਜਾਊਗਾ?
ਲੈ ਮੰਮੀ,
ਆ ਜਿਹੜੀ ਮੇਰੀ ਦੇਲੀ ਵਧੀਆ, ਉਹ ਪਿੱਛੇ ਜਾ ਵੜੂਗੀ। ਤੁਹਾਨੂੰ ਕੀ ਕਹਿਣਾ, ਤੁਹਾਡੇ ਭਾਈ ਤਾਂ ਹਾਸੀ ਖੇਡੀਆਂ ਨੇ ਇਹ ਗੱਲਾਂ। ਇਹ ਪੁਰਾਣੀਆਂ ਬੁੜੀਆਂ ਨੂੰ ਪੁੱਛ ਕੇ ਦੇਖੋ ਤੁਸੀਂ, ਕਿੰਨਾ ਵਿਚਾਰ ਕਰਦੀਆਂ ਸੀ, ਕਿੰਨੇ ਵਹਿਮ ਕਰਦੀਆਂ ਸੀ ਉਹ। ਜੇ ਜਨਾਨੀ ਢਿੱਲੀ ਹੋ ਜਾਂਦੀ ਸੀ ਨਾ, ਤੇ ਮਹੀਨਾ ਮਹੀਨਾ ਦਿਨ ਕਿਸੇ ਦੇ ਮੱਥੇ ਨਹੀਂ ਲੱਗਦੀ ਸੀ ਉਹ।
ਚਲ ਮੰਮੀ, ਫਿਰ ਮੈਨੂੰ ਤਾਂ ਇਹ ਗੱਲਾਂ ਦਾ ਕੀ ਪਤਾ ਗਾ।
ਪਤਾ ਨਹੀਂ ਤਾਂ ਫਿਰ ਜੇ ਦੱਸਤਾ ਨਾ, ਸੁਣ ਲਿਆ ਕਰ।
ਚੱਲ ਕੋਈ ਨਾ ਮੰਮੀ, ਫਿਰ ਮੈਂ ਅੱਗੇ ਤੋਂ ਧਿਆਨ ਰੱਖੂੰਗੀ, ਨਾ ਆਉਣ ਦਿਆ ਕਰੂੰਗੀ ਮੁੰਡੇ ਨੂੰ। ਪਰ ਮੈਂ ਇਹ ਨਹੀਂ ਕਹਿ ਸਕਦੀ ਵੀ ਨੇਰੇ ਉੱਠ ਕੇ ਕੰਮ ਕਰ ਲਏ, ਇਹ ਤਾਂ ਤੂੰ ਕਹਿ ਦੀ। ਚੱਲ ਮੁੰਡੇ ਨੂੰ ਮੈਂ ਉਹਦੇ ਕੋਲੇ ਨਾ ਜਾਣ ਦਿਆ ਕਰੂੰਗੀ।
ਨਾਲੇ ਹਾਂ ਸੱਚ ਆ, ਮੈਂ ਤਾਂ ਮਹਿੰਦੇ ਦੀ ਨੂੰਹ ਨੂੰ ਕਹਿ ਕੇ ਆਈ ਐ ਵੀ ਭਾਈ ਮੈਨੂੰ ਤਾਂ ਤੇਰੇ ਵਰਗੀ ਨੂੰਹ ਚਾਹੀਦੀ ਆ, ਮੈਂ ਤਾਂ ਸੇਬੂ ਦਾ ਵਿਆਹ ਦੁਬਾਰੇ ਕਰੂੰਗੀ ਹੁਣ।
ਮੰਮੀ, ਫਿਰ ਵੀਰਪਾਲ ਕੀ ਕਹੂਗੀ?
ਵੀਰਪਾਲ ਨੇ ਕੀ ਕਹਿਣਾ, ਨਾਲ ਜੁੜ ਜੁੜ ਬਹਿੰਦੀ ਐ। ਹਾਂ ਗੱਲ ਸੁਣ, ਜਦੋਂ ਤੂੰ ਪੇਕੇ ਗਈ ਸੀ, ਨਪੁੱਤੀ ਤੇਰੇ ਮੱਥੇ ਲੱਗ ਗਈ, ਤੇਰੀ ਮਾਂ ਕਿੰਨੀ ਬਿਮਾਰ ਹੋਈ ਐ, ਚੰਗੀ ਭਲੀ ਸੀ ਤੇਰੀ ਮਾਂ ਜਦੋਂ ਤੂੰ ਗਈ ਐ। ਮਾੜਾ ਮੋਟਾ ਵਹਿਮ ਵਿਚਾਰ ਕਰ ਲਿਆ ਕਰ।
ਫਿਰ ਲੈ ਹੁਣ ਮੰਮੀ, ਹੁਣ ਉਹਨੇ ਤਾਂ ਨਹੀਂ ਬਿਮਾਰ ਕਰੀ ਵਿਚਾਰੀ ਨੇ।
ਨੀ ਬਾਂਝ ਔਰਤ ਹੁੰਦੀ ਹੈ ਨਾ, ਇਹ ਜਿਹਦੇ ਪਰਛਾਵਾਂ ਪੈ ਜੇ, ਜਾਂ ਤਾਂ ਉਹ ਜਨਾਨੀ ਆਪ ਢਿੱਲੀ ਹੁੰਦੀ ਹੈ, ਜਾਂ ਮੂਹਰੇ ਕੋਈ ਢਿੱਲਾ ਹੋ ਜਾਂਦਾ ਹੁੰਦਾ ਹੈਗਾ।
ਮੰਮੀ, ਹੁਣ ਮੈਂ ਤੈਨੂੰ ਕੀ ਕਹਾਂ?
ਕੀ ਕਹਿਣਾ ਭਾਈ, ਨਾਲ ਜੁੜ ਜੁੜ ਬੈਨੂ, ਮੂੰਹ ਨਾਲ ਮੂੰਹ ਲਾ ਕੇ ਗੱਲਾਂ ਕਰਦੀਆਂ, ਇੱਕ ਭਾਂਡੇ 'ਚ ਖਾਂਦੀਆਂ, ਤੈਨੂੰ ਕੀ ਕਹਿਣਾ? ਤੇਰੇ ਭਾਈ ਤਾਂ ਹਾਸੀ ਖੇਡ ਹੈ। ਮੈਂ ਤਾਂ ਮੇਰੇ ਪੁੱਤ ਨੂੰ ਵੀ ਕਹੂੰਗੀ ਵੀ ਪੁੱਤ ਤੂੰ ਪਰਛਾਵਾਂ ਨਾ ਲੈ ਲਈ ਇਹਨਾਂ ਦਾ। ਮੁੰਡੇ ਨੂੰ ਕਹੂੰਗੀ ਭਾਈ ਮੇਰੇ ਨੂੰ ਨੇਰੇ ਸਵੇਰੇ ਨਿਕਲ ਜਾ ਕਰੋ ਕੰਮਾਂ ਤੇ, ਐਵੇਂ ਮੱਥੇ ਨਾ ਲਾਇਆ ਕਰੋ। ਮੈਂ ਗੱਲ ਸੁਣ, ਆ ਤੇਰੀ ਭੂਆ ਦੀ ਨੂੰਹ ਉਦੋਂ 2 ਦਿਨ ਤੇਰੇ ਕੋਲੇ ਮਿਲਣ ਆਈ ਸੀ ਤੇ ਜਾਂਦੀ ਹੋਈ ਢਿੱਲੀ ਹੋ ਗਈ ਸੀਗੀ। ਹੈਂ, ਪਰਛਾਵਾਂ ਪਿਆ ਐ ਮਾੜਾ ਹੁੰਦਾ ਹੈ। ਉਹਨੇ ਕੁੜੀ ਨੇ ਪੂਰਾ ਵਿਚਾਰ ਕਰਿਆ।
ਹਾਂ ਮੰਮੀ, ਇਹ ਤਾਂ ਤੇਰੀ ਗੱਲ ਸਹੀ ਆ। ਜਦੋਂ ਉਹ ਉੱਥੇ ਗਈ ਸੀ ਨਾ ਵੀਰਪਾਲ, ਉਦੋਂ ਢਿੱਲੀ ਹੋ ਗਈ ਸੀ ਹਨਾ। ਮੈਂ ਤਾਂ ਇਹ ਗੱਲ ਭੁੱਲੀ ਬੈਠੀ ਸੀਗੀ।
ਆਹੋ, ਤੇਰੇ ਕਾਹਨੂੰ ਭਾਈ ਦਿਮਾਗ 'ਚ ਰਹਿੰਦੀਆਂ ਨੇ? ਹਾਂ, ਤੁਹਾਡੇ ਤਾਂ ਤੂੜੀ ਵਾਲੇ ਕੋਠੇ ਨੇ, ਤੂੜੀ ਵਾਲੇ ਕੋਠੇ ਨੀ ਤੁਹਾਡੇ ਬਣਾਏ ਹੋਏ, ਤੁਹਾਡੇ ਗੱਲਾਂ ਕਾਹਨੂੰ ਦਿਮਾਗ 'ਚ ਰਹਿੰਦੀਆਂ ਨੇ?
ਚੱਲ ਕੋਈ ਨਾ ਮੰਮੀ, ਫਿਰ ਮੈਂ ਹੁਣ ਨਹੀਂ ਤਾਂ ਮੈਂ ਵੀ ਘੱਟ ਬੁਲਾਇਆ ਕਰੂੰਗੀ ਨਾ ਮੁੰਡੇ ਨੂੰ ਨਹੀਂ ਲਾਵਾਂ ਆਪਣੇ ਉਹਦੇ ਮੱਥੇ ਲੱਗਣ ਦਿੰਦੀ।
ਰੋਟੀ ਟੁੱਕ ਜਵਾਕ ਨੂੰ ਆਪ ਦੇ ਦਿਆ ਕਰ ਪਾ ਕੇ, ਸੁਣ ਗਿਆ?
ਹਾਂ ਠੀਕ ਆ ਮੰਮੀ, ਕੋਈ ਨਾ।
ਹਾਂ, ਨਹੀਂ ਸਾਰਾ ਦਿਨ ਰੋਟੀ 'ਚ ਨਿਗਾਹ ਰੱਖਦੇ, ਕਾਇ ਖਾਂਦਾ ਕਾਇ ਨਾ ਖਾਂਦਾ ਹੈਗਾ, 24 ਘੰਟੇ ਐਂ ਫਿਰਦੀ ਰਹਿੰਦੀ ਲੱਟ ਲੱਟ ਕਰਦੀ, ਮੈਨੂੰ ਤਾਂ ਬਿਓ ਵਰਗੀ ਲੱਗਦੀ।
ਮੰਮੀ ਕੀ ਕੀ ਪਾਠਾਂ ਪੜਾਈ ਜਾਂਦੀ ਹੈ ਦੀਦੀ ਨੂੰ। ਦੱਸ ਮੇਰਾ ਕੀ ਕਸੂਰ ਆ? ਦੀਦੀ ਨੇ ਤਾਂ ਕਦੇ ਉਹ ਨਹੀਂ ਫਰਕ ਕਰਿਆ ਸੀ ਮੇਰੇ ਨਾਲ, ਪਰ ਜਦੋਂ ਕੋਈ ਬੰਦਾ ਉਂਗਲਾਂ ਲਾਈ ਜਾਵੇ ਲਾਈ ਜਾਵੇ, ਕਦੇ ਤਾਂ ਮਨ ਬੰਦੇ ਦਾ ਬਦਲਦਾ ਹੀ ਆ।
ਕੀ ਹੋ ਗਿਆ ਹੈਂ? ਰੋਈ ਕਾਹਤੋਂ ਜਾਂਦੀ ਹੈ? ਕੀ ਹੋ ਗਿਆ?
ਬਸ ਹੋ ਗਿਆ ਜਿਹੜਾ ਕੁਛ ਹੋਣਾ ਸੀ।
ਕੀ ਹੋ ਗਿਆ?
ਇਹ ਕੋਈ ਨਵੀਂ ਗੱਲ ਆ? ਤੁਹਾਨੂੰ ਪਤਾ ਹੀ ਆ ਮੈਂ ਕਿਉਂ ਰੋਂਦੀ ਹੁੰਦੀ ਆ।
ਗੱਲ ਵੀ ਦੱਸ ਕੋਈ, ਮੰਮੀ ਨੇ ਕੁਛ ਕਿਹਾ?
ਹੋਰ ਮੈਨੂੰ ਘਰ 'ਚ ਇੱਥੇ ਕੌਣ ਕੁਛ ਕਹਿੰਦਾ ਗਾ ਮੰਮੀ ਤੋਂ ਬਿਨਾਂ? ਨਾਲੇ ਮੰਮੀ ਨੇ ਅੱਜ ਮੈਨੂੰ ਨਹੀਂ ਕੁਛ ਕਿਹਾ, ਦੀਦੀ ਨੂੰ ਉਂਗਲਾਂ ਲਾਈ ਜਾਂਦੀ ਸੀਗੀ, ਕਹਿੰਦੀ ਉਹਦਾ ਪਰਛਾਵਾਂ ਵੀ ਮਾੜਾ, ਮੁੰਡੇ ਨੂੰ ਉਹਦੇ ਕੋਲੇ ਨਾ ਜਾਣ ਦਿਆ ਕਰ। ਜਦੋਂ ਮੈਨੂੰ ਆਪਦੇ ਘਰ 'ਚ ਇੰਨੀ ਮਾੜੀ ਬਣਾ ਰੱਖਿਆ, ਲੋਕਾਂ ਨੇ ਤਾਂ ਕਹਿਣਾ ਹੀ ਆ।
ਮੇਰੀ ਗੱਲ ਸੁਣ, ਮੰਮੀ ਦੀਆਂ ਗੱਲਾਂ ਤੇ ਨਾ ਇੰਨਾ ਉਹ ਨਾ ਕਰਿਆ ਕਰ, ਉਹ ਤਾਂ ਊਈਂ ਮਾਰੀ ਜਾਂਦੀ ਹੈ। ਹੁਣ ਉਹ ਬੁੜੀ ਹੋ ਗਈ, ਜਵਾਕਾਂ ਵਰਗਾ ਦਿਮਾਗ ਹੋਇਆ ਪਿਆ ਉਹਦਾ। ਉਹ ਤਾਂ ਹੁਣ ਮੈਨੂੰ ਵੀ ਕਹਿੰਦੀ ਆਏਂ ਆ ਉਹ ਸੌ ਕੁਛ ਬੋਲੀ ਹੈ, ਉਹ ਤਾਂ ਬੋਲਦੀ ਰਹਿੰਦੀ ਹੈ ਤੈਨੂੰ, ਜਦੋਂ ਮੈਂ ਨਹੀਂ ਕੁਛ ਕਹਿੰਦਾ।
ਆਹੋ, ਤੁਸੀਂ ਤਾਂ ਨਹੀਂ ਕੁਛ ਕਹਿੰਦੇ, ਪਰ ਮੰਮੀ ਤਾਂ ਕੋਈ ਕਸਰ ਨਹੀਂ ਛੱਡਦੀ ਨਾ। ਸਾਰਿਆਂ ਦੇ ਮੁੰਡੇ ਤਾਂ ਮੰਮੀ ਕਹਿ ਦਿੰਦੀ ਆ, ਕਿਸੇ ਨੂੰ ਕਹਿਣ ਦੀ ਲੋੜ ਹੀ ਨਹੀਂ।
ਉਹਨਾਂ ਚਿਰ ਤੈਨੂੰ ਕੋਈ ਐਨੇ ਰੋਣ ਦੀ ਟੈਨਸ਼ਨ ਨਾ ਲਿਆ ਕਰ, ਨਾ ਤੈਨੂੰ ਕੋਈ ਘਬਰਾਉਣ ਦੀ ਟੈਨਸ਼ਨ ਹੈ, ਜਿੰਨਾ ਚਿਰ ਮੈਂ ਤੇਰੇ ਨਾਲ ਆ। ਜਦੋਂ ਮੈਂ ਨਹੀਂ ਤੈਨੂੰ ਕੁਛ ਕਹਿੰਦਾ।
ਤੁਸੀਂ ਤਾਂ ਪਤਾ ਨਹੀਂ ਕਹਿੰਦੇ, ਪਰ ਮੰਮੀ ਨਹੀਂ ਨਾ ਕੋਈ ਕਸਰ ਛੱਡਦੀ। ਮੈਂ ਤਾਂ ਐਂ ਵੀ ਸੁਣਿਆ ਮੈਂ ਤਾਂ ਐਂ ਵੀ ਸੁਣਿਆ ਮੰਮੀ ਕਹਿੰਦੀ ਮੈਂ ਪਤਾ ਨਹੀਂ ਕਿਹਨੂੰ ਕਹਿ ਕੇ ਆਈ ਆ ਵੀ ਰਿਸ਼ਤਾ ਕਰਾ ਦੇ, ਮੈਨੂੰ ਤਾਂ ਲੱਗਦਾ ਤੁਹਾਡਾ ਵਿਆਹ ਕਿਤੇ ਹੋਰ ਕਰ ਦੇਣਗੇ।
ਮੰਮੀ ਨੂੰ ਕੋਈ ਨਹੀਂ, ਮੈਂ ਸਮਝਾ ਦੂੰਗਾ। ਹੋਰ ਕਿਤੇ ਮੈਂ ਕਿਤੇ ਨਹੀਂ ਵਿਆਹ ਕਰਾਉਂਦਾ। ਮੈਂ ਕਹਿ ਤਾ ਮੰਮੀ ਨੂੰ, ਮੈਂ ਕਿਹਾ ਜਿੱਥੇ ਮੇਰਾ ਬਾਪੂ ਕਰ ਗਿਆ ਮੈਂ ਤਾਂ ਹੁਣ ਉੱਥੇ ਹੀ ਰਹਿਣਾ ਬਸ, ਮੈਨੂੰ ਕੋਈ ਚੱਕਰ ਨਹੀਂ, ਮੈਂ ਹੋਰ ਕਿਤੇ ਵਿਆਹ ਨਹੀਂ ਕਰਾਉਣਾ। ਇੱਕ ਵਾਰੀ ਹੋ ਗਿਆ, ਮਹਾਰਾਜ ਮੂਹਰੇ ਚਾਰ ਲਾਵਾਂ ਹੋ ਗਈਆਂ, ਵਾਰੀ ਵਾਰੀ ਨਹੀਂ ਲਈਦੀਆਂ।
ਪਰਮਾਤਮਾ ਨੇ ਦੇਣਾ ਹੋਇਆ ਤਾਂ ਕੋਈ ਨਹੀਂ, ਐਂ ਦੇ ਦੂ, ਕੋਈ ਚੱਕਰ ਨਹੀਂ।
ਜਿਹੜੇ ਹਿਸਾਬ ਦਾ ਮੰਮੀ ਦਾ ਸੁਭਾਅ ਆ ਨਾ, ਤੁਹਾਨੂੰ ਵੀ ਇੱਕ ਨਾ ਇੱਕ ਦਿਨ ਉਹਨੇ ਆਪਦੇ ਮਗਰ ਲਾ ਹੀ ਲੈਣਾ ਗਾ। ਮੈਨੂੰ ਸਾਰਾ ਪਤਾ ਗਾ, ਮੇਰੀ ਕਿਸਮਤ ਰੱਬ ਨੇ ਪਤਾ ਨਹੀਂ ਕਿਉਂ ਇੰਨੀ ਮਾੜੀ ਲਿਖੀ ਆ। ਕੋਈ ਪਰਿਵਾਰ ਵੀ ਨਹੀਂ ਦਿੱਤਾ ਵੀ ਮੈਂ ਕਿਸੇ ਨੂੰ ਆਪਦਾ ਦੁੱਖ ਸੁਣਾ ਸਕਾਂ, ਨਾ ਮਾਂ ਨਾ ਪਿਓ।
ਮੈਂ ਮੇਰੀ ਗੱਲ ਸੁਣ, ਮੰਮੀ ਨੂੰ ਕੋਈ ਨਹੀਂ ਮੈਂ ਸਮਝਾਉਂਗਾ, ਤੂੰ ਟੈਨਸ਼ਨ ਨਾ ਲੈ, ਤੂੰ ਰੋ ਨਾ, ਤੂੰ ਉੱਠ ਕੇ ਜਾ ਕੰਮ ਕੁੰਮ ਕਰ, ਮੰਮੀ ਨੂੰ ਤਾਂ ਮੈਂ ਆਪੇ ਕਹਿ ਦੂੰਗਾ।
ਕੀ ਕਰਾਂ, ਮੇਰਾ ਤਾਂ ਨਾ ਹੁਣ ਕੰਮਾਂ 'ਚ ਵੀ ਜੀ ਨਹੀਂ ਲੱਗਦਾ।
ਕੋਈ ਗੱਲ ਨਹੀਂ, ਭਾਬੀ ਤਾਂ ਨੀ ਤੈਨੂੰ ਕੁਛ ਕਹਿੰਦੀ?
ਕਹਿੰਦੀ ਤਾਂ ਨਹੀਂ, ਪਰ ਜਿਹੜੇ ਹਿਸਾਬ ਨਾਲ ਮੰਮੀ ਅੱਜ ਦੀਦੀ ਨੂੰ ਉਂਗਲਾਂ ਲਾਈ ਜਾਂਦੀ ਸੀ ਨਾ, ਇਹ ਬਾਂਝ ਆ, ਇਹ ਫਲਾਨਾ, ਇਹ ਧਮਕਾ, ਇਹਨੂੰ ਮੱਥੇ ਲਾਇਆ ਮਾੜਾ, ਮੈਨੂੰ ਲੱਗਦਾ ਵੀ ਦੀਦੀ ਦੇ ਮਨ 'ਚ ਵਹਿਮ ਮੰਮੀ ਨੇ ਪਾ ਤਾਂ ਹੋਊਗਾ ਗੱਲਾਂ ਕਰ ਕਰਕੇ।
ਉਹ ਨਹੀਂ, ਉਹਦੇ ਮਨ 'ਚ ਨਹੀਂ ਵਹਿਮ ਪੈਂਦਾ, ਉਹ ਪੜ੍ਹੀ ਲਿਖੀ ਹੈ, ਉਹਨੂੰ ਪਤਾ ਹੈਗਾ ਵੀ ਇਹ ਪੁਰਾਣੇ ਐਵੇਂ ਪਖੰਡ ਹੈ, ਇਹਨਾਂ ਗੱਲਾਂ 'ਚ ਕੋਈ ਤੰਤ ਨਹੀਂ। ਤੂੰ ਟੈਨਸ਼ਨ ਨਾ ਲੈ, ਤੈਨੂੰ ਕਹਿ ਤਾ ਜਦੋਂ ਮੈਂ, ਕੋਈ ਗੱਲ ਨਹੀਂ, ਪ੍ਰਮਾਤਮਾ ਆਪਣੀ ਵੀ ਸੁਣੂਗਾ। 12 ਸਾਲਾਂ ਬਾਅਦ ਤਾਂ ਕਹਿੰਦੇ ਰੂੜੀ ਦੀ ਸੁਣ ਲੈਂਦਾ, ਆਪਾਂ ਤਾਂ ਫਿਰ ਵੀ ਇਨਸਾਨ ਆ, ਆਪਾਂ ਕਿਹੜਾ ਰੱਬ ਵੇਚਿਆ ਹੈਗਾ।
ਚਲੋ ਕੋਈ ਨੀ, ਜਿੰਨਾ ਚਿਰ ਤੁਸੀਂ ਮੇਰੇ ਨਾਲ ਆ ਮੈਨੂੰ ਕੋਈ ਟੈਨਸ਼ਨ ਨਹੀਂ, ਪਰ ਮੇਰਾ ਨਾ ਦਿਲ ਜਿਹਾ ਡਰਦਾ ਰਹਿੰਦਾ ਵੀ ਕਿਤੇ ਤੂੰ ਵੀ ਨਾ ਬਦਲ ਜੇ।
ਤੂੰ ਨਾ ਨਾ, ਮੇਰੀ ਗੱਲ ਸੁਣ, ਕੋਈ ਟੈਨਸ਼ਨ ਨਹੀਂ, ਤੂੰ ਨਾ ਪਾਠ ਕਰਿਆ ਕਰ ਚੌਪਈ ਸਾਹਿਬ ਦਾ।
ਠੀਕ ਆ,
ਹਾਂ, ਘਬਰਾਉਣ ਦੀ ਲੋੜ ਨਹੀਂ, ਮੈਂ ਤੇਰੇ ਨਾਲ ਆ, ਠੀਕ ਹੈ? ਰੋ ਨਾ।
ਚੰਗਾ।
ਹੂੰ, ਜਾ ਕੰਮ ਕੁੰਮ ਕਰ ਲੈ।
ਠੀਕ।
ਹੂੰ, ਮੈਂ ਕਹਿ ਦੂੰਗਾ ਮੰਮੀ ਨੂੰ।
ਚੰਗਾ।